ਲਓ ਜੀ, ਆਪਣੇ ਕੋਲ ਹੈਗਾ ਏ ਅੰਬ। ਅੰਬ ਵੀ ਮਤਲਬ ਹੈਗਾ ਹੀ ਤਾਂ ਅੰਬ ਹੀ ਏ ਤੇ ਪਰ ਇਹ ਵੱਡੇ ਸਾਈਜ਼ ਵਿੱਚ ਏ। ਤੇ ਆਪਾਂ ਇਹਦਾ ਬਣਾਵਾਂਗੇ, ਕੀ ਕਹੀਏ, ਅਸੀਂ ਤਾਂ ਇਹਨੂੰ ਗਾਂਜੀ ਮਾਂਜੀ ਵੀ ਕਹਿ ਦਿੰਦੇ ਆਂ। ਸਾਡੇ ਬਜ਼ੁਰਗ ਕਹਿ ਦਿੰਦੇ ਸੀ, ਬਾਂਜੀ ਪੀਣੀ, ਬਾਂਜੀ ਪੀਣੀ। ਉਹ ਤਾਂ ਘੜਿਆਂ ਵਿੱਚ ਬਣਾਉਂਦੇ ਸੀਗੇ ਤੇ ਜਿਵੇਂ ਜੀਰਾ ਜੂਰਾ ਪਾ ਕੇ ਤੇ ਬੜੀ ਸਵਾਦ। ਤੇ ਆਪਾਂ ਹੁਣ ਇਹਨੂੰ ਛਿੱਲਦੇ ਹਾਂ, ਛਿੱਲ ਕੇ ਇਹਦੇ ਕਰਦੇ ਹਾਂ ਪੀਸ। ਆਪਾਂ ਬਣਾਉਂਦੇ ਹਾਂ ਕੱਚੀ ਕੈਰੀ ਦਾ ਜੂਸ। ਤੇ ਹੁਣ ਆਪਾਂ ਇਹਨੂੰ ਛਿੱਲ ਕੇ ਇਹਦੇ ਕਰ ਲੈਂਦੇ ਹਾਂ ਪੀਸ, ਤੇ ਪੀਸ ਕਰਕੇ ਤੇ ਫਿਰ ਆਪਾਂ ਇਹਦਾ ਬਣਾ ਲੈਂਦੇ ਹਾਂ ਜੂਸ। ਤੇ ਆਹ ਹੈਗਾ ਆਪਣੇ ਕੋਲ ਪੁਦੀਨਾ, ਤੇ ਕਾਲਾ ਨਮਕ ਪਾਵਾਂਗੇ, ਦੂਜਾ ਸੇਂਧਾ ਨਮਕ ਪਾਵਾਂਗੇ, ਜੀਰਾ ਪਾਊਡਰ ਪਾਵਾਂਗੇ। ਇਹ ਸਾਰੇ ਪਾ ਕੇ ਤੇ ਹੁਣ ਆਪਾਂ ਇਹਨੂੰ ਛਿੱਲ ਲਈਏ, ਛਿੱਲ ਕੇ ਕਰ ਲਈਏ ਪੀਸ। ਜੀ, ਅੰਬਾਂ ਦੀ ਆਪਾਂ ਕਰ ਲਈ ਕਟਿੰਗ। ਅੰਬ ਦੀ, ਅੰਬ ਕਵਾਂ ਕਿ ਅੰਬੀ ਕਵਾਂ, ਸਮਝ ਨਹੀਂ ਲੱਗਦੀ। 600-700 ਗ੍ਰਾਮ ਦਾ ਇੱਕ ਹੀ ਸੀਗਾ। ਤੇ ਆਹ ਹੈਗਾ ਪੁਦੀਨਾ, ਤੇ ਆਹ ਹੈਗੀ ਖੰਡ, ਮਿਸ਼ਰੀ ਆਪਣੇ ਕੋਲ ਖਤਮ ਆ। ਤੇ ਆਹ ਹੈਗਾ ਆ ਸੇਂਧਾ ਨਮਕ, ਆਹ ਹੈਗਾ ਜੀਰਾ ਪਾਊਡਰ ਤੇ ਨਾਲ ਹੀ ਕਾਲੀ ਮਿਰਚ, ਜੀਰਾ ਪਾਊਡਰ ਤੇ ਕਾਲੀ ਮਿਰਚ, ਆਹ ਹੈਗਾ ਕਾਲਾ ਨਮਕ, ਆਹ ਹੈਗੇ ਤਿੰਨ ਬਦਾਮ। ਤੇ ਇਹਦਾ ਆਪਾਂ ਬਣਾਉਂਦੇ ਆ ਸ਼ਰਬਤ। ਤੇ ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਗ੍ਰਾਈਂਡ ਕਰਕੇ ਫਿਰ ਕਰਾਂਗੇ ਠੰਡਾ ਪਾਣੀ ਮਿਕਸ ਇਹਨੂੰ ਪੁਣ ਕੇ। ਲਓ ਜੀ, ਇਹ ਸ਼ਰਬਤ ਆਪਣਾ ਬਣ ਕੇ ਹੋ ਗਿਆ ਤਿਆਰ ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਸ਼ਰਬਤ। ਪੀਣ ਵਿੱਚ ਇੰਨਾ ਜ਼ਿਆਦਾ ਟੇਸਟੀ ਬਣਿਆ ਨਾ, ਬਹੁਤ ਹੀ ਜ਼ਿਆਦਾ। ਇਹ ਖੱਟਾ ਮਿੱਠਾ ਜਿਹਾ ਕੱਚੀ ਅੰਬੀ ਦਾ ਜਿਹੜਾ ਸ਼ਰਬਤ ਆ ਨਾ, ਇਹ ਆਪਣੇ ਜਿਵੇਂ ਅੰਦਰ ਲੀਵਰ ਦੀ ਸਫਾਈ ਕਰਦਾ, ਵਧੀਆ ਰਹਿੰਦਾ ਆ। ਮਤਲਬ ਗਰਮੀਆਂ ਦੇ ਵਿੱਚ ਇਹ ਇੱਕ ਟੌਨਿਕ ਦਾ ਕੰਮ ਕਰਦਾ, ਬਹੁਤ ਹੀ ਜ਼ਿਆਦਾ ਵਧੀਆ ਇਹ ਬਣ ਕੇ ਸ਼ਰਬਤ ਤਿਆਰ ਹੋਇਆ ਆ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜ਼ਰੂਰ ਜੀ।